ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਤੇ ਵੀਰਾਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਹੀ ਆਸਾਨ ਜਿਹੀ ਰੈਸਪੀ, ਜੋ ਆਪਾਂ ਕਦੀ ਵੀ ਜੇ ਆਪਣੇ ਕੋਲ ਬਹੁਤ ਘੱਟ ਟਾਈਮ ਆਪਾਂ ਮਿੰਟਾਂ ਸਕਿੰਟਾਂ 'ਚ ਬਣਾ ਕੇ ਖਾ ਸਕਦੇ ਹਾਂ। ਉਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਕਿਆ ਕਰਨਾ, ਬੇਸਣ ਦੇ ਵਿੱਚ ਥੋੜ੍ਹਾ ਜਿਹਾ ਨਮਕ, ਮਿਰਚ, ਹਲਦੀ ਪਾ ਕੇ ਉਸ ਦਾ ਇੱਕ ਪੇਸਟ ਜਿਹਾ, ਘੋਲ ਜਿਹਾ ਤਿਆਰ ਕਰ ਲੈਣਾ। ਘੋਲ ਨੂੰ ਆਪਾਂ ਬਿਲਕੁਲ ਪਤਲਾ ਰੱਖਣਾ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇੱਕ ਫਰਾਈ ਪੈਨ ਦੇ ਵਿੱਚ ਤੇਲ ਲੈ ਕੇ ਉਸ ਨੂੰ ਇੱਦਾਂ ਚਮਚੇ ਦੇ ਨਾਲ ਇੱਦਾਂ ਹੌਲੀ ਹੌਲੀ ਹਿਲਾ ਹਿਲਾ ਕੇ ਉਹਦੀ ਬਰੀਕ ਬਰੀਕ ਬੂੰਦੀ ਜਿਹੀ ਬਣਾ ਲਵਾਂਗੇ। ਇਸ ਤਰ੍ਹਾਂ ਆਪਾਂ ਇਹ ਸਾਰੀ ਬੂੰਦੀ ਚਮਚੇ ਤੋਂ ਨਾਲ ਬਣਾ ਲੈਣੀ ਹੈ। ਇਸ ਤਰ੍ਹਾਂ ਆਪਾਂ ਘੋਲ ਨੂੰ ਪਤਲਾ ਜਿਹਾ ਰੱਖਾਂਗੇ ਤਾਂ ਚਮਚੇ 'ਤੇ ਪਾ ਕੇ ਆਪਾਂ ਉਸਨੂੰ ਥੋੜ੍ਹਾ ਥੋੜ੍ਹਾ ਫੈਲਾਉਂਦੇ ਜਾਵਾਂਗੇ ਤਾਂ ਇਸ ਤਰ੍ਹਾਂ ਆਪਣੀ ਇਹ ਬੂੰਦੀ ਤਿਆਰ ਹੋ ਜਾਊਗੀ। ਤੁਸੀਂ ਦੇਖ ਸਕਦੇ ਹੋ ਜੋ ਬੂੰਦੀ ਹੈ ਆਪਣੀ ਬਰੀਕ ਬਰੀਕ ਜਿਹੀ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਨੂੰ ਚਾਹੇ ਤੁਸੀਂ ਕਹਿ ਲਓ ਪਕੌੜੇ ਦਾ ਚੂਰਾ ਟਾਈਪ, ਇੱਦਾਂ ਵੀ ਤੁਸੀਂ ਕਹਿ ਸਕਦੇ ਹੋ। ਹੁਣ ਇਸ ਦਾ ਆਪਾਂ ਜੋ ਤੜਕਾ ਉਹ ਤਿਆਰ ਕਰਾਂਗੇ। ਇਸਦੀ ਜੋ ਮਸਾਲਾ ਹੈ ਉਸ ਦੇ ਲਈ ਆਪਾਂ ਥੋੜ੍ਹੇ ਜਿਹੇ ਪਿਆਜ਼ ਅਤੇ ਦੋ ਤਿੰਨ ਟਮਾਟਰ ਲੈ ਕੇ ਉਹਨਾਂ ਨੂੰ ਮਿਕਸੀ 'ਚ ਗ੍ਰੈਂਡਰ ਕਰ ਲਵਾਂਗੇ ਅਤੇ ਉਹਨਾਂ ਦਾ ਇੱਕ ਪੇਸਟ ਤਿਆਰ ਕਰ ਲਵਾਂਗੇ। ਹੁਣ ਆਪਾਂ ਇੱਕ ਲਵਾਂਗੇ, ਕੜਾਹੀ ਲਵਾਂਗੇ ਅਤੇ ਉਸ ਦੇ ਵਿੱਚ ਆਪਾਂ ਜੋ ਆਪਣਾ ਬਚਿਆ ਸੀਗਾ ਥੋੜ੍ਹਾ ਜਿਹਾ ਤੇਲ ਉਹ ਪਾ ਲਾਂਗੇ ਅਤੇ ਥੋੜ੍ਹਾ ਜਿਹਾ ਹੋਰ ਤੇਲ ਐਡ ਕਰ ਲਵਾਂਗੇ। ਜਿਵੇਂ ਹੀ ਆਪਣਾ ਤੇਲ ਗਰਮ ਹੋ ਜਾਊਗਾ ਤਾਂ ਉਸ ਦੇ ਵਿੱਚ ਆਪਾਂ ਪਾਵਾਂਗੇ ਸੁੱਕੀਆਂ ਸਾਬਤ ਲਾਲ ਮਿਰਚਾਂ। ਜਦੋਂ ਆਪਣੀ ਮਿਰਚਾਂ ਥੋੜ੍ਹੀ ਜਿਹੀਆਂ ਕਾਲੀ ਜਿਹੀ ਹੋਣ ਲੱਗ ਜਾਣ ਤਾਂ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਜੀਰਾ। ਜੀਰੇ ਦੇ ਨਾਲ ਹੀ ਹੁਣ ਆਪਾਂ ਇਸ ਦੇ ਵਿੱਚ ਆਪਣਾ ਪਿਆਜ਼ ਟਮਾਟਰ ਦਾ ਆਪਾਂ ਪੇਸਟ ਬਣਾਇਆ ਸੀ ਉਹ ਵੀ ਨਾਲ ਹੀ ਪਾ ਦੇਵਾਂਗੇ। ਇਸ ਤਰ੍ਹਾਂ ਹੁਣ ਆਪਾਂ ਇਸ ਨੂੰ ਮਸਾਲੇ ਜਿਹੇ ਦੇ ਵਿੱਚ ਮਿਕਸ ਕਰ ਲਵਾਂਗੇ। ਦੇ ਨਾਲ ਹੀ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਇਸ ਨੂੰ ਹਿਲਾ ਲਵਾਂਗੇ। ਥੋੜ੍ਹੀ ਦੇਰ ਆਪਾਂ ਇਸ ਨੂੰ ਭੁੰਨਣ ਦੇ ਲਈ ਰੱਖ ਦੇਵਾਂਗੇ।
ਆਪਾਂ ਇਸ ਦੇ ਵਿੱਚ ਆਪਣੇ ਬਿਲਕੁਲ ਸਿੰਪਲ ਜਿਹੇ ਮਸਾਲੇ ਪਾਵਾਂਗੇ। ਥੋੜ੍ਹੇ ਜਿਹੇ ਆਪਾਂ ਪਾਵਾਂਗੇ ਲਾਲ ਮਿਰਚ, ਨਾਲ ਹੀ ਪਾਵਾਂਗੇ ਆਪਾਂ ਨਮਕ, ਹਲਦੀ ਤੇ ਥੋੜ੍ਹੀ ਜਿਹੀ ਦੇਗੀ ਮਿਰਚ। ਇਸ ਤੋਂ ਇਲਾਵਾ ਆਪਾਂ ਇਸ ਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਵਾਂਗੇ, ਕਿਉਂਕਿ ਆਪਾਂ ਬੂੰਦੀ ਨੂੰ ਪਹਿਲਾਂ ਹੀ ਤੇਲ ਦੇ ਵਿੱਚ ਤਲਿਆ ਹੋਇਆ ਹੈ। ਜੇ ਆਪਾਂ ਹੋਰ ਵੀ ਮਸਾਲੇ ਪਾਵਾਂਗੇ ਤਾਂ ਥੋੜ੍ਹੇ ਜਿਹੇ ਉਹ ਜ਼ਿਆਦਾ ਓਇਲੀ ਜਿਹਾ ਹੋ ਜਾਊਗਾ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਕੜਛੀ ਨਾਲ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦੇਵਾਂਗੇ। ਹੁਣ ਆਪਾਂ ਇਸ ਨੂੰ ਇੱਕ ਦੋ ਮਿੰਟ ਲਈ ਇੱਦਾਂ ਹੀ ਭੁੰਨਣ ਨੂੰ ਰੱਖ ਦੇਵਾਂਗੇ। ਥੋੜ੍ਹੇ ਜਿਹੇ ਜਦੋਂ ਮਸਾਲਿਆਂ 'ਚੋਂ ਆਪਣੇ ਲੂਣ ਮਿਰਚ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਮਿਕਸ ਜਿਹਾ ਹੋ ਜਾਏ, ਇਸ ਲਈ ਆਪਾਂ ਇਸ ਨੂੰ ਦੋ ਚਾਰ ਮਿੰਟ ਲਈ ਇੱਦਾਂ ਭੁੰਨ ਲਵਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਗ੍ਰੇਵੀ ਹੈ ਜੋ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਦਾ ਕਲਰ ਵੀ ਤੁਸੀਂ ਦੇਖ ਸਕਦੇ ਹੋ। ਜਿਵੇਂ ਹੀ ਆਪਣੀ ਜੋ ਗ੍ਰੇਵੀ ਹੈ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਵੇ ਤਾਂ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਥੋੜ੍ਹਾ ਜਿਹਾ ਇਸ ਨੂੰ ਆਪਾਂ ਤਰੀ ਜਿਹੇ ਟਾਈਪ ਰੱਖਾਂਗੇ। ਇਸ ਤਰ੍ਹਾਂ ਆਪਾਂ ਪਾਣੀ ਪਾ ਕੇ ਇਸ ਦੀ ਤਰੀ ਨੂੰ ਥੋੜ੍ਹਾ ਰਿੱਝਣ ਦੇ ਲਈ ਰੱਖ ਦੇਵਾਂਗੇ। ਪਾਣੀ ਆਪਾਂ ਜੋ ਆਪਣੀ ਬੂੰਦੀ ਆ ਉਸ ਦੇ ਹਿਸਾਬ ਨਾਲ ਰੱਖਾਂਗੇ। ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਐਡ ਕਰ ਲਵਾਂਗੇ ਤੇ ਪਾਣੀ ਨੂੰ ਤਾਂ ਆਪਾਂ ਥੋੜ੍ਹਾ ਜਿਹਾ ਰਿਝਾ ਲੈਣਾ ਹੈ, ਤਾਂ ਜੋ ਤਾਂ ਜੋ ਆਪਣੀ ਤਰੀ ਹੈ ਉਹ ਥੋੜ੍ਹੀ ਵਧੀਆ ਬਣ ਸਕੇ। ਇਸ ਲਈ ਆਪਾਂ ਥੋੜ੍ਹੀ ਦੇਰ ਇਹਨੂੰ ਢੱਕ ਕੇ ਰੱਖ ਦੇਵਾਂਗੇ। ਥੋੜ੍ਹੀ ਦੇਰ ਢੱਕਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਰੀ ਹੈ ਜੋ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਦੇ ਵਿੱਚ ਜੋ ਆਪਣੇ ਪਕੌੜੇ ਬੂੰਦੀ ਜੀ ਬਣਾਈ ਸੀ ਪਕੌੜੇ ਟਾਈਪ, ਉਹ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ, ਤਰੀ ਦੇ ਵਿੱਚ ਪਾ ਦੇਵਾਂਗੇ ਇਹਨੂੰ। ਇਸ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਸਾਰੀ ਬੂੰਦੀ ਨੂੰ ਤਰੀ ਦੇ ਵਿੱਚ ਪਾ ਦੇਣਾ ਹੈ। ਜੀ ਤੇ ਕੜਛੀ ਦੇ ਨਾਲ ਆਪਾਂ ਇਸ ਨੂੰ ਤਰੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੁਸੀਂ ਦੇਖ ਸਕਦੇ ਹੋ, ਜੋ ਬੂੰਦੀ ਦੀ ਸਬਜ਼ੀ ਉਹ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਸਬਜ਼ੀ ਬਣ ਸਕਦੀ ਹੈ। ਕਈ ਵਾਰ ਹੁੰਦਾ ਕਿ ਆਪਾਂ ਸਾਰੀ ਸਬਜ਼ੀ ਖਾ ਕੇ ਆਪਣਾ ਮਨ ਅੱਕ ਜਾਂਦਾ ਹੈ, ਤਾਂ ਉਸ ਟਾਈਮ ਆਪਾਂ ਇਹ ਸਬਜ਼ੀ ਬਣਾ ਸਕਦੇ ਹਾਂ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਜਾਂਦੀ ਹੈ ਤੇ ਆਪਾਂ ਕਿਸੇ ਗੈਸਟ ਨੂੰ ਵੀ ਬਣਾ ਕੇ ਖਵਾ ਸਕਦੇ ਹਾਂ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you.